ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਆਪਾਂ ਨੂੰ ਸਭ ਨੂੰ ਪਤਾ ਹੈ ਕਿ ਕੱਲ੍ਹ ਨੂੰ ਵੋਟਾਂ ਪੈਣੀਆਂ ਨੇ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ। ਸੋ ਇਹ ਤਾਂ ਅਸੀਂ ਜਾਣਦੇ ਹਾਂ ਕਿ ਸਾਡਾ ਸਭ ਦਾ ਹੱਕ ਬਣਦਾ ਹੈ ਕਿ ਅਸੀਂ ਵੋਟ ਜ਼ਰੂਰ ਪਾਈਏ, ਕਿਉਂਕਿ ਸਾਡੀ ਇੱਕੋ ਇੱਕ ਵੋਟ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ ਤੇ ਇਸੇ ਇੱਕ ਇੱਕ ਵੋਟ ਰਾਹੀਂ ਇੱਕ ਉਮੀਦਵਾਰ ਦੀ ਚੋਣ ਹੁੰਦੀ ਹੈ। ਸੋ ਇਸੇ ਦਿਨ ਤੇ ਵੀ ਸਾਨੂੰ ਸਾਡੇ ਲਿਖਾਰੀ ਮਾਸਟਰ ਪ੍ਰਵੀਨ ਕੁਮਾਰ ਗਰਗ ਜੀ ਨੇ ਕੁਝ ਲਿਖ ਕੇ ਭੇਜਿਆ, ਜਿਸ ਦੇ ਵਿੱਚ ਵੋਟ ਦੀ ਤਾਕਤ ਦਰਸਾਈ ਗਈ ਹੈ ਕਿ ਵੋਟ ਕਿੰਨੀ ਤਾਕਤਵਰ ਹੁੰਦੀ ਹੈ। ਸੋ ਅਖੀਰਲੇ ਪਹਿਰੇ ਦੇ ਵਿੱਚ ਉਹਨਾਂ ਨੇ ਜੇਕਰ ਅਸੀਂ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਦੇਣਾ ਚਾਹੁੰਦੇ ਤਾਂ ਸਾਨੂੰ ਫਿਰ ਕੀ ਕਰਨਾ ਚਾਹੀਦਾ ਹੈ, ਉਹਦੇ ਬਾਰੇ ਵੀ ਕੁਝ ਚਾਨਣਾ ਪਾਈ ਹੈ। ਆਓ ਆਪਾਂ ਦੇਖਦੇ ਹਾਂ ਕੀ ਲਿਖਿਆ ਹੈ। ਕਹਿੰਦੇ, ਵੋਟ ਵਿੱਚ ਜੋ ਹੁੰਦੀ ਤਾਕਤ, ਕਰੇ ਨਾ ਰੀਸ ਇਸ ਦੀ ਤੀਰ ਤੇ ਤਲਵਾਰ ਵੀ। ਲੋਕਤੰਤਰ ਹੈ ਇਹ, ਇਸ ਵਿੱਚ ਹੁੰਦੀ ਹੈ ਕਿਸੇ ਦੀ ਜਿੱਤ ਤੇ ਕਿਸੇ ਦੀ ਹਾਰ ਵੀ। ਹਰ ਬਾਲਗ ਨੂੰ ਅਧਿਕਾਰ ਵੋਟ ਦਾ, ਭਾਵੇਂ ਪੁਰਸ਼ ਹੋਵੇ ਭਾਵੇਂ ਨਾਰ ਜੀ। ਵੋਟ ਵਿੱਚ ਜੋ ਹੁੰਦੀ ਤਾਕਤ, ਕਰੇ ਨਾ ਰੀਸ ਇਸ ਦੀ ਤੀਰ ਤੇ ਤਲਵਾਰ ਵੀ। ਕਹਿੰਦੇ, ਪੁੱਛ ਕੇ ਵੇਖੋ ਕੀ ਹੁੰਦੀ ਹੈ ਕੀਮਤ ਵੋਟ ਦੀ ਰਾਜਤੰਤਰ ਦੇ ਲੋਕਾਂ ਨੂੰ। ਉਮਰ ਸਾਰੀ ਲੰਘ ਜਾਂਦੀ ਪਰ ਗੱਦੀਓਂ ਲਾਹ ਨਹੀਂ ਸਕਦੇ ਜੋਕਾਂ ਨੂੰ। ਉਹ ਸੁੱਖ ਦੇ ਦਿਨ ਨਾ ਕੱਟ ਸਕਦੇ ਨੇ ਮਰਜ਼ੀ ਦੇ ਹੀ ਕਦੇ ਚਾਰ ਵੀ। ਵੋਟ ਵਿੱਚ ਜੋ ਹੁੰਦੀ ਤਾਕਤ, ਕਰੇ ਨਾ ਰੀਸ ਉਸ ਦੀ ਤੀਰ ਤੇ ਤਲਵਾਰ ਵੀ। ਕਹਿੰਦੇ, ਆਪਾਂ ਨੂੰ ਵੀ ਸੌਖਾ ਨਾ ਹੱਕ ਵੋਟ ਪਾਉਣ ਦਾ ਇਹ ਵੀ ਮਿਲਿਆ ਏ। ਸ਼ਹੀਦਾਂ ਦੀਆਂ ਸ਼ਹੀਦੀਆਂ ਉੱਤੇ ਫੁੱਲ ਇਹ ਬੜਾ ਔਖਾ ਖਿੜਿਆ ਏ। ਬਣ ਕੇ ਚੰਗਾ ਵੋਟਰ ਸੀਨਾ ਹੁਣ ਦੇਸ਼ ਭਗਤ ਸ਼ਹੀਦਾਂ ਦਾ ਠਾਰ ਵੀ। ਵੋਟ ਵਿੱਚ ਜੋ ਹੁੰਦੀ ਤਾਕਤ, ਕਰੇ ਨਾ ਰੀਸ ਉਸ ਦੀ ਤੀਰ ਤੇ ਤਲਵਾਰ ਵੀ। ਕਹਿੰਦੇ, ਹੱਕ ਹੈ ਜਿੱਥੇ ਦੇਣੀ ਵੋਟ, ਫਰਜ਼ ਵੀ ਸਦਾ ਆਪਣੇ ਨਾਲ ਪਛਾਣੋ। ਨੋਟਾਂ ਤੇ ਨਸ਼ਿਆਂ ਬਦਲੇ ਨਾ ਪਲ ਭਰ ਦੇ ਲਈ ਆਨੰਦ ਇਸ ਦਾ ਮਾਣੋ। ਚੰਦ ਸਿੱਕਿਆਂ ਲਈ ਨਾ ਵੇਚ ਤੂੰ ਇਮਾਨ, ਨਾਲੇ ਸਮਝਾ ਹੋਰ ਯਾਰ ਵੀ। ਵੋਟ ਵਿੱਚ ਜੋ ਹੁੰਦੀ ਤਾਕਤ, ਕਰੇ ਨਾ ਰੀਸ ਇਸ ਦੀ ਤੀਰ ਤੇ ਤਲਵਾਰ ਵੀ। ਕਹਿੰਦੇ, ਜਾਤ ਪਾਤ ਧਰਮ ਨਸਲ ਰੰਗ ਦੇ ਭੇਦ ਭਾਵ ਤੋਂ ਹਟ ਕੇ ਪਾਇਓ ਵੋਟ, ਨਹੀਂ ਤਾਂ ਸਿਸਟਮ ਨਾ ਕਦੇ ਸੁਧਰਨਾ, ਰਹਿਣੀ ਸਦਾ ਹੈ ਇੱਥੇ ਖੋਟ। ਸੋਚ ਸਮਝ ਕੇ ਚੁਣੀ ਨੁਮਾਇੰਦਾ, ਸੋਚ ਸਮਝ ਕੇ ਚੁਣੀ ਨੁਮਾਇੰਦਾ, ਪਿੱਛੋਂ ਨਾ ਸੁਣੇ ਕੋਈ ਚੀਕ ਪੁਕਾਰ ਵੀ। ਵੋਟ ਵਿੱਚ ਜੋ ਹੁੰਦੀ ਤਾਕਤ, ਕਰੇ ਨਾ ਰੀਸ ਉਸ ਦੀ ਤੀਰ ਤੇ ਤਲਵਾਰ ਵੀ। ਅਖੀਰਲੇ ਪੈਰੇ 'ਚ ਲਿਖਦੇ ਨੇ, ਕਹਿੰਦੇ, ਨਹੀਂ ਉਮੀਦਵਾਰ ਜੇ ਕੋਈ ਪਸੰਦ, ਨਹੀਂ ਉਮੀਦਵਾਰ ਜੇ ਕੋਈ ਪਸੰਦ, ਤਾਂ ਵੀ ਵੋਟ ਪਾਉਣ ਜ਼ਰੂਰ ਹੈ ਜਾਣਾ। ਦੱਬ ਕੇ ਬਟਨ ਨੋਟਾ ਦਾ, ਰੋਸ ਆਪਣਾ ਚੋਣ ਕਮਿਸ਼ਨ ਤੱਕ ਪਹੁੰਚਾਉਣਾ। ਜੇ ਵਧੇ ਵੋਟ ਨਾ ਪਸੰਦਗੀ ਵਾਲੇ, ਜੇ ਵਧੇ ਵੋਟ ਨਾ ਪਸੰਦਗੀ ਵਾਲੇ, ਤਾਂ ਤੋਰ ਦਿੱਤੇ ਜਾਣਗੇ ਘਰ ਸਭ ਉਮੀਦਵਾਰ ਵੀ। ਵੋਟ ਵਿੱਚ ਜੋ ਹੁੰਦੀ ਤਾਕਤ, ਕਰੇ ਨਾ ਰੀਸ ਇਸ ਦੀ ਤੀਰ ਤੇ ਤਲਵਾਰ ਵੀ, ਕਰੇ ਨਾ ਰੀਸ ਇਸ ਦੀ ਤੀਰ ਤੇ ਤਲਵਾਰ ਵੀ। ਜੀ ਹਾਂ ਦੋਸਤੋ, ਜੇਕਰ ਅਸੀਂ ਵੋਟ ਪਾ ਕੇ ਚੰਗੇ ਉਮੀਦਵਾਰ ਨੂੰ ਚੁਣਦੇ ਹਾਂ ਤੇ ਚੰਗਾ ਉਮੀਦਵਾਰ ਸਾਡੇ ਲਈ ਚੰਗਾ ਕੰਮ ਕਰਦਾ ਹੈ, ਤਾਂ ਇਸ ਤੋਂ ਵੱਡੀ ਤਾਕਤ ਹੋਰ ਕੋਈ ਨਹੀਂ ਹੋ ਸਕਦੀ। ਉਮੀਦ ਕਰਦੇ ਹਾਂ ਕਿ ਤੁਸੀਂ ਆਪੋ ਆਪਣਾ ਕੀਮਤੀ ਵੋਟ ਪਾਉਣ ਦੇ ਲਈ ਜ਼ਰੂਰ ਜਾਓਗੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।